ਸਤਿਕਾਰ ਕੌਰ ਗਹਿਰੀ, ਜਿਨ੍ਹਾਂ ਤੇ ਵੱਧ ਜਾਇਦਾਦ ਅ, ਜਾਇਦਾਦ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਇਲਜ਼ਾਮ ਸੀਗੇ, ਜੇਲ੍ਹ ਵੀ ਕੱਟ ਕੇ ਆਏ। ਨਵੀਂ ਅਪਡੇਟ ਇਹਦੇ 'ਚ ਕੀ ਆਈ ਹੈ?
ਮੁਕੱਦਮਾ ਨੰਬਰ ਤੇਈ ਬਟਾ ਤੇਈ ਇਹਨਾਂ ਦੇ ਖਿਲਾਫ ਦਰਜ ਕੀਤਾ ਗਿਆ, ਜਿਹਦੇ ਵਿੱਚ ਆਪਣੇ ਜਾਣੂ ਵਸੀਲਿਆਂ ਤੋਂ ਵੱਧ ਇਹਨਾਂ ਨੇ ਜਾਇਦਾਦ ਬਣਾਈ ਇੱਕ ਸੌ ਸੱਤਰ ਪਰਸੈਂਟ। ਜੋ ਧਾਰਾ ਸਾਡੇ ਵੱਲੋਂ ਪੀਸੀ ਐਕਟ ਦੇ ਤਹਿਤ ਲਗਾਈਆਂ ਗਈਆਂ, ਉਹਦੇ ਮੁਤਾਬਕ ਜੋ ਪ੍ਰੋਵੀਜ਼ਨ ਹੈ ਉਹ ਸੱਤ ਤੋਂ ਦਸ ਸਾਲ ਦੀ ਸਜ਼ਾ ਹੈ।
ਕੋਈ ਦੋਸਤ ਮਿੱਤਰ ਜਾਂ ਕੋਈ ਵੀ ਜਿਹੜੇ ਨਾਲ ਜੁੜੇ ਹੋ ਸਕਦੇ ਆ?
ਸਾਨੂੰ ਵੀ ਇਸ ਗੱਲਾਂ ਦਾ ਪਤਾ ਸੀ।
ਸ਼ੰਕਾ ਹੈਗੀ ਹੈ ਕਿ ਨਿਕਲ ਕੇ ਆ ਸਕਦੇ ਸਾਹਮਣੇ?
ਨਿਕਲ ਵੀ ਸਕਦੇ।
ਸ਼ੰਕਾ ਹੈਗੀ ਹੈ?
ਹੈਗੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਉਹ ਪੰਜ ਸਾਲ ਦੇ ਅਰਸੇ ਦੌਰਾਨ ਇਹਨਾਂ ਨੇ ਜੋ ਜਾਇਦਾਦ ਬਣਾਈ, ਉਹਦਾ ਅਸੀਂ ਵੇਰਵਾ ਲੈਂਦੇ ਹਾਂ ਵੀ ਇਹਨਾਂ ਦੀ ਆਮਦਨ ਕੀ ਸੀ।
ਜੀ
ਕਰੀਬ ਦੋ ਕਰੋੜ ਬਿਆਸੀ ਲੱਖ ਦੀ ਵੱਧ ਜਾਇਦਾਦ ਬਣਾਈ ਆਪਣੇ ਵਸੀਲਿਆਂ ਤੋਂ। ਇਹਨਾਂ ਨੇ ਕਮਾਈ ਕੀਤੀ ਉਸ ਅਰਸੇ ਦੌਰਾਨ, ਉਹ ਬਣਦਾ ਸੀਗਾ ਚਾਰ ਕਰੋੜ ਤੇਤੀ ਲੱਖ, ਤੇ ਜੋ ਇਹਨਾਂ ਦੀ ਦੋ ਸੌ ਦੋ ਕਰੋੜ ਬਿਆਸੀ ਕਰੋੜ ਜਿਹੜੀ ਵੱਧ ਸੀਗੀ, ਉਹ ਇੱਕ ਸੌ ਸੱਤਰ ਪਰਸੈਂਟ ਬਣਦੀ ਹੈ। ਜਦੋਂ ਵਿਜੀਲੈਂਸ ਇਨਕੁਆਰੀ ਦਰਜ ਹੋਈ, ਉਸ ਤੋਂ ਬਾਅਦ ਉਹਦਾ ਜੋ ਵੀ ਨਿਚੋੜ ਨਿਕਲਦਾ, ਉਹਦੇ ਮੁਤਾਬਕ ਫਿਰ ਉਹ ਹੈੱਡਕੁਆਟਰ ਡਿਸਾਈਡ ਕਰਦਾ ਕਿ ਇਹਦਾ ਕੀ ਕਰਨਾ।
ਇੱਕ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਸਾਬਕਾ ਵਿਧਾਇਕ ਸਤਿਕਾਰ ਕੌਰ ਗਹਿਰੀ ਅਤੇ ਉਹਨਾਂ ਦੇ ਪਤੀ ਲਾਡੀ ਗਹਿਰੀ, ਜੋ ਕਿ ਅ, ਤੁਸੀਂ ਪਹਿਲਾਂ ਵੀ ਖਬਰਾਂ ਦੇ ਵਿੱਚ ਸੁਣਿਆ ਹੋਵੇਗਾ ਕਿ ਵਿਜੀਲੈਂਸ ਦੇ ਵੱਲੋਂ ਜਿਹੜੀ ਅ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਜੇਲ੍ਹ ਵੀ ਕੱਟ ਕੇ ਆਏ ਨੇ, ਹਾਲਾਂਕਿ ਜ਼ਮਾਨਤ ਤੇ ਆਏ ਨੇ। ਫਿਲਹਾਲ ਇਹਦੇ ਵਿੱਚ ਇੱਕ ਨਵੀਂ ਵੱਡੀ ਅਪਡੇਟ ਸਾਹਮਣੇ ਆਈ ਹੈ। ਹੁਣ ਉਹਨਾਂ ਦਾ ਜਿਹੜਾ ਕੇਸ ਆ ਉਹ ਕੋਰਟ ਦੇ ਵਿੱਚ ਚੱਲੇਗਾ। ਇਸ ਦੇ ਬਾਬਤ ਪੂਰੀ ਗੱਲਬਾਤ ਕਰਦੇ ਸਾਡੇ ਨਾਲ ਡੀਐਸਪੀ ਵਿਜੀਲੈਂਸ ਮੌਜੂਦ ਨੇ, ਪੂਰੀ ਗੱਲਬਾਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, thank you.
Sir, ਇਹਦੇ 'ਚ ਕੀ ਅਪਡੇਟ ਆ? ਸਤਿਕਾਰ ਕੌਰ ਗਹਿਰੀ, ਜਿਨ੍ਹਾਂ ਤੇ ਵੱਧ ਜਾਇਦਾਦ ਅ, ਜਾਇਦਾਦ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਇਲਜ਼ਾਮ ਸੀਗੇ, ਜੇਲ੍ਹ ਵੀ ਕੱਟ ਕੇ ਆਏ। ਨਵੀਂ ਅਪਡੇਟ ਇਹਦੇ 'ਚ ਕੀ ਆਈ ਹੈ? ਕਿਵੇਂ ਕੋਰਟ ਦੇ ਵਿੱਚ ਇਹਨਾਂ ਦਾ ਕੇਸ ਜਿਹੜਾ ਅੱਗੇ ਪਰਸਿਊਡ ਕੀਤਾ ਜਾਏਗਾ ਜੀ?
ਇਹ ਇਸ ਤਰ੍ਹਾਂ ਹੁੰਦਾ ਹੈ ਜੀ, ਇਹ ਜਿਵੇਂ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ, ਉਸ ਮੁਹਿੰਮ ਦੇ ਤਹਿ ਤਹਿਤ ਇਸੇ ਸਤਿਕਾਰ ਕੌਰ ਗਹਿਰੀ ਸਾਬਕਾ ਵਿਧਾਇਕ ਤੇ ਇਸਦੇ ਪਤੀ ਦੇ ਖਿਲਾਫ ਇੱਕ ਡੀਏ ਦਾ ਕੇਸ, ਜਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੀ ਇੱਕ ਵਿਜੀਲੈਂਸ ਇਨਕੁਆਰੀ ਦਰਜ ਕੀਤੀ ਗਈ ਸੀ। ਉਹ ਵਿਜੀਲੈਂਸ ਇਨਕੁਆਰੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਾਡੇ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ, ਉਹਨਾਂ ਦੀ ਦੇਖ ਰੇਖ 'ਚ ਐਸਐਸਪੀ ਸਰਦਾਰ ਗੁਰਮੀਤ ਸਿੰਘ ਜੀ, ਵਿਜੀਲੈਂਸ ਬਿਊਰੋ ਫਿਰੋਜ਼ਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕਾਰਵਾਈ ਮੇਰੇ ਵੱਲੋਂ ਕੀਤੀ ਗਈ ਸੀ।
ਜੀ,
ਤੇ ਜਦੋਂ ਵਿਜੀਲੈਂਸ ਇਨਕੁਆਰੀ ਦਰਜ ਹੋਈ, ਉਸ ਤੋਂ ਬਾਅਦ ਉਹਦਾ ਜੋ ਵੀ ਨਿਚੋੜ ਨਿਕਲਦਾ, ਉਹਦੇ ਮੁਤਾਬਕ ਫਿਰ ਉਹ ਹੈੱਡਕੁਆਟਰ ਡਿਸਾਈਡ ਕਰਦਾ ਕਿ ਇਹਦਾ ਕੀ ਕਰਨਾ ਹੈ। ਇਸ ਸੰਬੰਧੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਹੁਕਮ ਹੋਏ ਸਨ, ਜਿਸ ਸੰਬੰਧੀ ਮੁਕੱਦਮਾ ਨੰਬਰ ਤੇਈ ਬਟਾ ਤੇਈ ਇਹਨਾਂ ਦੇ ਖਿਲਾਫ ਦਰਜ ਕੀਤਾ ਗਿਆ, ਜਿਹਦੇ ਵਿੱਚ ਆਪਣੇ ਜਾਣੂ ਵਸੀਲਿਆਂ ਤੋਂ ਵੱਧ ਇਹਨਾਂ ਨੇ ਜਾਇਦਾਦ ਬਣਾਈ ਇੱਕ ਸੌ ਸੱਤਰ ਪਰਸੈਂਟ।
ਉਹਦੇ 'ਚ ਇਹਨਾਂ ਦਾ ਜੋ MLA ਦੀ ਟੈਨਿਓਰ ਹੁੰਦੀ ਹੈ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਉਹ ਪੰਜ ਸਾਲ ਦੇ ਅਰਸੇ ਦੌਰਾਨ ਇਹਨਾਂ ਨੇ ਜੋ ਜਾਇਦਾਦ ਬਣਾਈ ਉਹਦਾ ਅਸੀਂ ਵੇਰਵਾ ਲੈਂਦੇ ਹਾਂ ਵੀ ਇਹਨਾਂ ਦੀ ਆਮਦਨ ਕੀ ਸੀ ਤੇ ਇਹਨਾਂ ਨੇ ਇਸ ਅਰਸੇ ਦੌਰਾਨ ਜਾਇਦਾਦ ਕੀ ਬਣਾਈ।
ਜੀ,
ਉਹਦੇ 'ਚ ਇਹਨਾਂ ਨੇ ਕਰੀਬ ਦੋ ਕਰੋੜ ਬਿਆਸੀ ਲੱਖ ਦੀ ਵੱਧ ਜਾਇਦਾਦ ਬਣਾਈ ਆਪਣੇ ਵਸੀਲਿਆਂ ਤੋਂ। ਆਮਦਨ ਇਹਨਾਂ ਦੀ ਇੱਕ ਕਰੋੜ ਪੈਂਹਠ ਲੱਖ ਦੇ ਕਰੀਬ ਸੀ ਤੇ ਜੋ ਇਹਨਾਂ ਦੀ ਇਹਨਾਂ ਨੇ ਕਮਾਈ ਕੀਤੀ ਉਸ ਅਰਸੇ ਦੌਰਾਨ ਉਹ ਬਣਦਾ ਸੀਗਾ ਚਾਰ ਕਰੋੜ ਤੇਤੀ ਲੱਖ, ਤੇ ਜੋ ਇਹਨਾਂ ਦੀ ਦੋ ਸੌ ਦੋ ਕਰੋੜ ਬਿਆਸੀ ਕਰੋੜ ਜਿਹੜੀ ਵੱਧ ਸੀਗੀ ਉਹ ਇੱਕ ਸੌ ਸੱਤਰ ਪਰਸੈਂਟ ਬਣਦੀ ਹੈ। ਉਹਦੇ ਤਹਿਤ ਇਹਨਾਂ ਦੇ ਖਿਲਾਫ ਪੀਸੀ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਨਾਲ ਇੱਕ ਸੌ ਵੀਹ ਬੀ ਵੀ ਲਾਈ ਇਹਦੇ 'ਚ। ਉਸ ਦੇ ਤਹਿਤ ਜਦੋਂ ਵੀ ਕੋਈ ਸਾਬਕਾ ਵਿਧਾਇਕ ਜਾਂ ਮੌਜੂਦਾ ਵਿਧਾਇਕ ਜਾਂ ਮੰਤਰੀ ਹੁੰਦਾ ਹੈ, ਉਹਦੇ ਖਿਲਾਫ ਆਪਾਂ ਕੋਈ ਮੁਕੱਦਮਾ ਦਰਜ ਕਰਦੇ ਹਾਂ, ਜਦੋਂ ਕੋਰਟ 'ਚ ਚਲਾਨ ਦੇਣਾ ਹੁੰਦਾ ਹੈ ਉਹਦੇ 'ਚ ਪ੍ਰੋਸੀਕਿਊਸ਼ਨ ਸੈਂਕਸ਼ਨ ਲੈਣੀ ਜ਼ਰੂਰੀ ਹੁੰਦੀ ਹੈ।
ਜੀ, ਜੀ,
ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਲਈ ਅਸੀਂ ਅਪਲਾਈ ਕੀਤਾ ਸੀ ਕਿਉਂਕਿ ਓਨਾ ਚਿਰ ਕੋ ਮਾਨਯੋਗ ਕੋਰਟ ਵੱਲੋਂ ਚਾਰਜ ਨਹੀਂ ਲੱਗਦਾ, ਸੁਣਵਾਈ ਸ਼ੁਰੂ ਨਹੀਂ ਹੁੰਦੀ। ਉਹ ਅਸੀਂ ਮੂਵ ਕੀਤੀ ਸੀ, ਉਹ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ ਸਾਨੂੰ ਅੱਜ ਪ੍ਰਾਪਤ ਹੋਈ ਹੈ। ਇਸ ਤੋਂ ਬਾਅਦ ਹੁਣ ਇਹਨਾਂ ਦਾ ਚਾਰਜ ਲੱਗ ਜਾਏਗਾ, ਟ੍ਰਾਇਲ ਸ਼ੁਰੂ ਹੋ ਜਾਏਗਾ, ਚਲਾਨ ਸਾਡਾ ਤਿਆਰ ਹੈ ਜੀ।
ਹੂੰ ਅੱਛਾ, ਇਹ ਕਿੰਨੇ ਟਾਈਮ ਦੀ ਜਿਹੜੀ ਜੇਲ੍ਹ ਉਹ ਕੱਟ ਕੇ ਜ਼ਮਾਨਤ ਇਹਨਾਂ ਨੂੰ ਮਿਲੀ ਹੈਗੀ, ਕਿੰਨੇ ਦਿਨਾਂ ਦੀ?
ਇਹ ਜੀ ਕਰੀਬ ਪੌਣੇ ਚਾਰ ਮਹੀਨੇ ਸਮਝ ਲਓ ਵੀ ਇੱਕ ਸੌ ਚੌਦਾਂ ਦਿਨ ਇਹ ਮਾਨਸਾ ਜੇਲ੍ਹ ਦੇ ਵਿੱਚ ਪਤੀ ਪਤਨੀ ਦੋਨੇ ਰਹਿ ਕੇ ਆਏ ਨੇ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਇਹਨਾਂ ਦੀ ਜ਼ਮਾਨਤ ਮਨਜ਼ੂਰ ਹੋਈ ਹੈ। ਇਸ ਟਾਈਮ ਇਹ ਜ਼ਮਾਨਤ ਤੇ ਚੱਲ ਰਹੇ ਨੇ।
ਅੱਛਾ, ਜਿਹੜਾ ਕੇਸ ਹੁਣ ਤੁਸੀਂ ਕੋਰਟ ਦੇ ਵਿੱਚ ਚੱਲੇਗਾ ਅੱਗੇ, ਇਹਦੇ 'ਚ ਜਿਹੜੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਇਹਨਾਂ ਧਾਰਾਵਾਂ ਦੇ ਤਹਿਤ ਕਿੰਨੀ ਕੁ ਸਜ਼ਾ ਜਿਹੜੀ ਆ ਉਹ ਬਣਦੀ ਹੈਗੀ ਆ, ਕਿ ਇਹ ਸਜ਼ਾ ਇੰਨੀ ਇਹਨਾਂ ਨੂੰ ਹੋ ਸਕਦੀ ਆ ਜਾਂ ਉਹ ਕੀ ਕੋਰਟ ਉਹਦੇ ਤੇ ਆਰਡਰ ਕਰਨ ਦੇ ਮੁਤਾਬਕ ਹੈ?
ਇਹ ਤਾਂ ਵੇਖੋ ਜੀ, ਜਦੋਂ ਕੋਰਟ 'ਚ ਮਾਮਲਾ ਚਲੇ ਜਾਂਦਾ ਨਾ, ਉਹ ਮਾਨਯੋਗ ਕੋਰਟ ਦੇ ਅਧਿਕਾਰ ਖੇਤਰ 'ਚ ਆਉਂਦਾ ਹੈ ਕਿ ਉਹ ਕੋਰਟ ਨੇ ਕਿੰਨੀ ਸਜ਼ਾ ਕਰਨੀ, ਕੀ ਕਰਨਾ।
ਜੀ ਜੀ
ਪਰ ਜੋ ਧਾਰਾ ਸਾਡੇ ਵੱਲੋਂ ਪੀਸੀ ਐਕਟ ਦੇ ਤਹਿਤ ਲਗਾਈਆਂ ਗਈਆਂ, ਉਹਦੇ ਮੁਤਾਬਕ ਜੋ ਪ੍ਰੋਵੀਜ਼ਨ ਹੈ ਉਹ ਸੱਤ ਤੋਂ ਦਸ ਸਾਲ ਦੀ ਸਜ਼ਾ ਹੈ, ਜੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਬਤ ਹੋ ਜਾਂਦੀਆਂ ਨੇ ਤਾਂ।
ਹੂੰ ਓਕੇ। ਅੱਛਾ, ਇੱਕ ਚੀਜ਼ ਹੋਰ ਪੁੱਛਣੀ ਸੀ ਜੀ, ਕਹਿੰਦੇ ਆ ਬਾਹਰ ਗੱਲਾਂ ਹੁੰਦੀਆਂ, ਕਹਿੰਦੇ ਵੀ ਵਿਧਾਇਕਾ ਔਰ ਵਿਧਾਇਕ ਦੇ ਜਿਹੜੇ ਪਤੀ ਸੀ, ਇਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੇ ਕਾਫੀ ਵੱਡੇ ਪੱਧਰ ਤੇ ਇਹ ਕੁਝ ਕੀਤਾ ਸਰਪੰਚੀਆਂ ਦੌਰਾਨ, ਚੇਅਰਮੈਨੀਆਂ ਦੌਰਾਨ, ਤੇ ਲੋਕ ਇਹ ਵੀ ਕਹਿੰਦੇ ਕਹਿੰਦੇ ਕਿ ਵਿਜੀਲੈਂਸ ਜਿਹੜੀ ਆ, ਵਿਜੀਲੈਂਸ ਦੇ ਵੱਲੋਂ ਉਹਨਾਂ ਲੋਕਾਂ ਦੇ ਉੱਪਰ ਕੋਈ ਐਕਸ਼ਨ ਜਾਂ ਕਾਰਵਾਈ ਨਹੀਂ ਕੀਤੀ ਗਈ ਜਾਂ ਇਨਕੁਆਇਰੀ ਨਹੀਂ ਕੀਤੀ ਗਈ। ਲੱਗਦਾ ਜੀ ਕੋਈ ਤੁਹਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਕੋਈ ਸੱਜੇ ਖੱਬੇ ਜਾਂ ਆਸ-ਪਾਸ ਜੇ ਕੋਈ ਦੋਸਤ ਮਿੱਤਰ ਜਾਂ ਕੋਈ ਵੀ ਜਿਹੜੇ ਨਾਲ ਜੁੜੇ ਹੋ ਸਕਦੇ ਆ?
ਸਾਨੂੰ ਵੀ ਇਸ ਗੱਲਾਂ ਦਾ ਪਤਾ ਸੀ, ਪਰ ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਅਸੀਂ ਇਸ ਨੂੰ ਆਪਣੇ ਜਨਤਕ ਤੇ ਨਹੀਂ ਕਰ ਸਕਦੇ। ਪਰ ਅਸੀਂ ਇਸ ਪੱਧਰ ਤੇ ਵੀ, ਬਰੀਕੀ ਲੈਵਲ ਤੇ ਵੀ ਇਸ ਦੀ ਜਾਂਚ ਪਹਿਲਾਂ ਵੀ ਕੀਤੀ ਸੀ, ਹੁਣ ਅੱਗੇ ਵੀ ਕਰ ਰਹੇ ਹਾਂ।
ਕਰ ਰਹੇ ਹੋ।
ਜਿਹੜੇ ਬੰਦੇ ਕੋਈ ਇਹਨਾਂ ਦੇ ਨਾਲ ਇਨਵੋਲਵ ਰਹੇ ਨੇ ਜਾਂ ਜੇ ਕਿਸੇ ਦਾ ਕੋਈ ਇਹਦੇ ਵਿੱਚ ਕੋਈ ਬਣਦਾ ਹੋਇਆ ਤੇ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਅਸੀਂ ਉਹਨਾਂ ਦੇ ਪ੍ਰਤੀ ਵੀ ਹਾਲੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਚਲਾਨ ਅਜੇ ਮਾਨਯੋਗ ਕੋਰਟ 'ਚ ਦੇਣਾ ਹੈ ਅਸੀਂ, ਇਨਵੈਸਟੀਗੇਸ਼ਨ ਸਾਡੀ ਜਾਰੀ ਹੈ। ਉਹਦੇ ਜੇ ਕੋਈ ਹੋਰ ਵੀ ਦੋਸ਼ੀ ਪਾਇਆ ਜਾਂਦਾ ਹੈ ਤੇ ਉਸ ਨੂੰ ਵੀ ਇਸ ਦੇ ਵਿੱਚ ਅਸੀਂ ਸ਼ਾਮਲ ਕਰਾਂਗੇ। ਅਸੀਂ ਅ, ਪੂਰੀ ਜੋ ਪਾਰਦਰਸ਼ੀ ਢੰਗ ਦੇ ਨਾਲ ਇਨਵੈਸਟੀਗੇਸ਼ਨ ਕਰਾਂਗੇ, ਕੋਈ ਕਿ- ਪੱਖਪਾਤ ਵਾਲੀ ਗੱਲ ਨਹੀਂ ਹੋਏਗੀ।
ਸ਼ੰਕਾ ਹੈਗੀ ਹੈ ਕਿ ਨਿਕਲ ਕੇ ਆ ਸਕਦੇ ਸਾਹਮਣੇ?
ਨਿਕਲ ਵੀ ਸਕਦੇ।
ਹੂੰ ਸ਼ੰਕਾ ਹੈਗੀ ਹੈ।
ਹੈਗੀ ਹੈ।
ਹੂੰ ਤਾਂ ਬਿਲਕੁਲ ਡੀਐਸਪੀ ਸਾਡੇ ਨਾਲ ਮੌਜੂਦ ਸੀਗੇ ਵਿਜੀਲੈਂਸ ਫਿਰੋਜ਼ਪੁਰ ਤੋਂ। ਹਾਲਾਂਕਿ ਚਲਾਨ ਪੇਸ਼ ਕੋਰਟ ਦੇ ਵਿੱਚ ਕੀਤਾ ਜਾਊਗਾ, ਜਿਸ ਦੀ ਪਰਮਿਸ਼ਨ ਲੈਣੀ ਹੁੰਦੀ ਆ, ਪਰਮਿਸ਼ਨ ਮਿਲ ਚੁੱਕੀ ਆ। ਫਿਲਹਾਲ ਜੋ ਧਾਰਾਵਾਂ ਪਹਿਲਾਂ ਲੱਗੀਆਂ ਨੇ, ਪ੍ਰਾਪਰਟੀ ਆਮਦਨ ਤੋਂ ਵੱਧ ਜਾਇਦਾਦ ਜਿਹੜੀ ਆ ਬਣਾਉਣ ਦੇ ਧਾਰਾਵਾਂ ਲੱਗੇ ਨੇ, ਉਸ ਦੇ ਤਹਿਤ ਦਸ ਸਾਲ ਦੇ ਆਸ-ਪਾਸ ਜਿਹੜੀ ਸਜ਼ਾ ਉਹ ਹੋ ਸਕਦੀ ਇਹਨਾਂ ਧਾਰਾਵਾਂ ਦੇ ਤਹਿਤ। ਬਾਕੀ ਮਾਨਯੋਗ ਅਦਾਲਤ ਦੇ ਵੱਲੋਂ ਜਿਹੜੇ ਕੋਈ ਹੁਕਮ ਆਉਣਗੇ, ਉਸ ਤੋਂ ਬਾਅਦ ਅੱਗੇ ਡਿਸਾਈਡ ਹੋ ਪਾਏਗਾ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਲੋਕ ਲੋਕ ਜਦੋਂ ਅ, ਜੇਲ੍ਹ ਜਾਂਦੇ ਆ, ਅ, ਸਤਿਕਾਰ ਕੌਰ ਗਹਿਰੀ, ਉਹਨਾਂ ਦੇ ਪਤੀ ਲਾਡੀ ਗਹਿਰੀ, ਤਾਂ ਉਦੋਂ ਲੋਕਾਂ ਦੇ ਵਿੱਚ ਇੱਕ ਚਰਚਾ ਚੱਲੀ ਸੀ ਕਿ ਜਿਹੜੇ ਅ, ਨਾਲ ਵੀ ਕੁਝ ਲੋਕ ਉਹਨਾਂ ਦੇ ਉਸ ਸਮੇਂ ਰਹੇ ਨੇ, ਕਿਉਂਕਿ ਕੱਲਾ MLA ਜਾਂ ਅ, ਉਹਦਾ ਪਤੀ ਜਿਹੜੇ ਨੇ ਉਹ ਨਹੀਂ ਕਰ ਸਕਦੇ, ਹੋਰ ਵੀ ਲੋਕ ਨਾਲ ਮਿਲੇ ਹੋ ਸਕਦੇ ਆ। ਤਾਂ ਕਿਤੇ ਨਾ ਕਿਤੇ ਵਿਜੀਲੈਂਸ ਵੱਲੋਂ ਇਹ ਵੀ ਇਸ਼ਾਰਾ ਕੀਤਾ ਗਿਆ ਕਿ ਉਹਨਾਂ ਦੀ ਵੀ ਜਿਹੜੀ ਅੰਦਰ ਖਾਤੇ ਜਾਂਚ ਜ਼ਰੂਰ ਚੱਲ ਰਹੀ ਹੈ ਔਰ ਬਹੁਤ ਜਲਦੀ, ਹਾਲਾਂਕਿ ਡਿਸਕਲੋਜ਼ ਤਾਂ ਨਹੀਂ ਉਹ ਕਰ ਸਕਦੇ ਇਸ ਚੀਜ਼ ਨੂੰ, ਪਰ ਉਹ ਕਹਿੰਦੇ ਕਿ ਬਹੁਤ ਜਲਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ, ਉਹ ਵੀ ਦੇਖਿਆ ਜਾਏਗਾ ਕਿਹੜੇ ਕਿਹੜੇ ਲੋਕ ਸੀ। ਹੋ ਸਕਦਾ ਉਹਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਸਾਹਮਣੇ ਆਉਣ ਜੋ ਇਸ ਪੂਰੇ ਸਕੈਂਡਲ ਦੇ ਵਿੱਚ ਇਨਵੋਲਵ ਹੋ ਸਕਦੇ ਆ। ਦੇਖਦੇ ਹਾਂ ਹੁਣ ਇਸ ਤੋਂ ਬਾਅਦ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਔਰ ਇਸ ਦਾ ਕੀ ਜਵਾਬ ਕੋਰਟ ਦੇ ਵਿੱਚ ਇਹ ਦੇ ਪਾਉਂਦੇ ਨੇ ਅ, ਲਾਡੀ ਗਹਿਰੀ ਔਰ ਉਹਨਾਂ ਦੀ ਪਤਨੀ ਜੋ ਅ, ਸਾਬਕਾ ਵਿਧਾਇਕ ਸਤਿਕਾਰ ਕੌਰ ਗਹਿਰੀ, ਇਹ ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਕਰਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।